ਸਾਡਾ ਨਾਂਜੀ ਰਾਜੂ ਸਿੰਘ ਭਗੂ ਪਰਵੇਟ ਪੇ ਸਾਡਾ ਕੀ ਮਸਲਾ ਸਰ ਸਾਡੇ ਗਵਾਂਡੀਆਂ ਦੇ ਲਾਗੇ ਆਪੋ ਜੀ ਕੋਈ ਗਾਲ ਗਲੋਚੀ ਤੂੰ ਲੜਾਈ ਹੋਈ ਏ ਤੇ ਸਾਡਾ ਨਿਆਂ ਜੀ ਨੁਕਸਾਨ ਕਰ ਦਿੱਤਾ ਨਾ ਕਿੱਲਾ ਕੀਤਾ ਇਹ ਸਰ ਜਿਹੜੇ ਗੁੰਡਾ ਗਰਦੀ ਪਾਰਟੀ ਬਣੀ ਸਾਰੇ ਆ ਸਰ ਪਿਸਤੌਲ ਲੈ ਕੇ ਲਈ ਫਿਰਦੇ ਨੇ ਕੋਈ ਇੱਥੇ ਸੁਣਾਈ ਨਹੀਂ ਹੈਗੀ ਸਾਡੀ ਕੌਣ ਕੌਣ ਕੀ ਨਾਂ ਜੀ ਨਰਸਿੰਦਰ ਇਹ ਬਿੰਦਰ ਸਿੰਘ ਦਰਸ਼ਨ ਸਿੰਘ ਦਾ ਤੇ ਜਸਵਿੰਦਰ ਸਿੰਘ ਸੁੱਚਾ ਸਿੰਘ ਦਾ ਸ਼ਿੰਦਾ ਸਿੰਘ ਕੋਕ ਸਿੰਘ ਸਾਰੇ ਦਾ 15 ਮੁੰਡੇ ਨੇ ਇਹ ਗੈਂਗਸਟਰ ਬਣੇ ਨੇ ਇਹ ਕਿਰਪਾਨਾਂ ਤੇ ਰੋੜਾ ਰੱਪਾ ਸਾਡੇ ਘਰ ਬਹੁਤ ਨੁਕਸਾਨ ਕੀਤਾ ਸਾਡੇ ਸ਼ੀਸ਼ੇ ਤੋੜ ਦਿੱਤੇ ਨੇ ਸਾਡੇ ਕੰਧ ਉਤ ਤੇ 4-4 ਫੁੱਟ ਕੀਤੀ ਸੀ ਉਹ ਡੇਗ ਦਿੱਤੀ ਸਰ ਸਾਡਾ ਨੁਕਸਾਨ ਕੀਤਾ ਸਾਡੇ ਚ ਨਿੱਕੇ ਨਿੱਕੇ ਬੱਚੇ ਨੇ ਜੇ ਥੱਲੇ ਆਣ ਕੇ ਕੋਈ ਮਰ ਜਾਂਦਾ ਤੇ ਇਹਦੇ ਵਿੱਚ ਕਿਹੜਾ ਜ਼ਿੰਮੇਵਾਰ ਹੈ ਇਹ ਤੁਹਾਡਾ ਕੋਈ ਕਿਸੇ ਦਾ ਰੋਲਾ ਸਾਡਾ ਕੋਈ ਕਿਸੇ ਨਾਲ ਹੀ ਸਰ ਰੋਲਾ ਹਾਂ ਇਹ ਤੁਹਾਡਾ ਕਿਉਂ ਨੁਕਸਾਨ ਕੀਤਾ ਗਿਆ ਸਾਡੇ ਸਾਡੇ ਕੋਠੇ ਤੇ ਆਣ ਕੇ ਸਰ ਵਿਰੋਧੀ ਤੇ ਨੂੰ ਰੋੜੇ ਮਾਰਦੇ ਰਹੇ ਨੇ ਨਾਲ ਸਾਡਾ ਨੁਕਸਾਨ ਕੀਤਾ ਅੱਛਾ ਹਾਂਜੀ ਹਾਂ ਸਾਡੇ ਕਮਰਿਆਂ ਤੇ ਆਣ ਕੇ ਲਾਗੇ ਗਵਾਂਡੀਆਂ ਨੂੰ ਰੋੜੇ ਮਾਰਦੇ ਰਹੇ ਨੇ ਇਟਾਂ ਰੋੜੇ ਉਹ ਹੀ ਸਾਡੇ ਇਟਾਂ ਰੋੜੇ ਮਾਰੇ ਨੇ ਸਾਡੀ ਨਾਲ ਹੀ ਇੱਕ ਕੰਧ ਡੇਗ ਦਿੱਤੀ 2 2.5 ਫੁੱਟ ਦੀ ਕੰਧ ਚਾਰਦਵੇਲੀ ਕੱਢੀ ਵੀ ਬੱਚਿਆਂ ਦੀ ਸੇਫਟੀ ਵਾਸਤੇ ਅੱਛਾ ਜੀ ਤੇ ਉਹ ਵੀ ਨਾਲ ਡੇਗ ਦਿੱਤੀ ਨਾ ਸਾਡਾ ਨੁਕਸਾਨ ਕੀਤਾ ਆਣੀ ਥਾਣੇ ਦਰਖਾਸਤ ਦਿੱਤੀ ਸਾਡੀ ਕੋਈ ਸੁਣਾਈ ਨਹੀਂ ਆਈ ਕੀ ਮੰਗ ਰਹੇ ਸੀ ਮਸਲਾ ਸੀ ਜਿਹੜਾ ਤੁਸੀਂ ਹੋਰ ਕੋਈ ਹਥਿਆਰਤ ਹੋ ਕਿਆ ਰਹਾ ਹਾਂਜੀ ਤਿਆਰ ਸਰ ਉਹ ਪਿਸਤੌਲ ਲਈ ਫਿਰਦਾ ਵੀਡੀਓ ਸਾਡੇ ਕੋਲ ਹੈ ਵੀਡੀਓ ਤਾਂ ਦਿਖਾ ਸਕਨੇ ਆ ਉਹ ਉਹ ਤਿਆਰ ਨਾਲ ਤੁਹਾਡੇ ਉੱਤੇ ਚਲਾਉਂਦਾ ਕਿ ਚੱਲਿਆ ਵੀ ਕੇ ਸਾਡੇ ਤੇ ਚਲਾਉਣ ਲਈ ਲਿਆਂਦਾ ਸਰ ਉਹਨਾਂ ਗੋਲੀ ਹਾਂ ਭਾਈ ਫਾਇਰ ਕੀਤਾ ਇੱਕ ਚਲਾਈ ਗੋਲੀ ਸਰ ਆਹ ਕਿਹਦੇ ਲੱਗੀ ਨੂੰ ਆਹ ਮੁੰਡੇ ਨੂੰ ਇੱਕ ਨੂੰ ਜ਼ਖਮੀ ਕੀਤਾ ਹੈ ਅੱਛਾ ਹਾਂਜੀ ਕੁਰਬਾਨਾ ਗਿਰਚਾਂ ਲੈ ਕੇ ਨਾਲ ਲਈ ਫਿਰਦੇ ਨੇ ਮੁੰਡੇ ਜਿਹੜੇ ਅੱਜ ਕੱਲ ਦੇ ਮਢੀਰ ਬਣੀ ਇਹ ਲੜਾਈ ਦੇ ਵਿੱਚ ਤੁਹਾਡਾ ਕੋਈ ਸਬੰਧ ਸਾਡਾ ਕੋਈ ਸਬੰਧ ਨਹੀਂ ਸਰ ਯਾਸੂਦੀ ਦੋਹਾਂ ਤਰ੍ਹਾਂ ਦੀ ਹਾਂ ਦੋਹਾਂ ਤਰ੍ਹਾਂ ਦੀ ਲੜਾਈ ਪੁਰਕੀ ਮੰਗ ਕਰਦੇ ਤੁਸੀਂ ਹਾਂ ਮੰਗ ਕਰਨੇ ਮੈ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਜਿਹੜੇ ਬੰਦੇ ਪਿਸਤੌਲ ਲਈ ਫਿਰਦੇ ਨੇ ਕਰਚਾਂ ਲਈ ਫਿਰਦੇ ਨੇ ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹਾਂਜੀ ਗੁੰਡਾਗਰਦੀ ਬਣੀ ਜੀ ਸਾਡੇ ਪਿੰਡ ਦੇ ਵਿੱਚ ਥਾਣਾ ਕਿਹੜਾ ਪਿੰਡ ਥਾਣਾ ਭਿੰਡੀ ਸੈਦਾਂ ਐਸਐਸਓ ਸਾਹਿਬ ਦਰਖਾਸਤ ਫੜ ਕੇ ਬੈਠੇ ਨੇ ਕੋਈ ਕਾਰਵਾਈ ਨਹੀਂ ਕਰਦੇ ਹਾਂ ਆਖਿਆ ਦਰਖਾਸਤ ਤੇ ਮਾਰਕ ਕਰ ਦਿਓ ਜੇ ਨਹੀਂ ਤੁਸੀਂ ਕਾਰਵਾਈ ਕਰਨੀ ਤਾਂ ਹਾਂ ਕੋਈ ਹੋਰ ਲੱਭੀਏ ਡੀਸੀ ਦੇ ਪੀਸ ਹੋਈ ਐਸਐਸਪੀ ਦੇ ਪੈਸੇ ਹੋਈ ਮੋਟਾ ਛਾ ਗਏ ਸਾਰੇ ਸਾਡੇ ਹਰ ਸਾਡੀ ਮਰੀੜ ਇਕੱਠੀ ਹੋ ਵਗੇ ਨੇ 50 ਘਰ ਦੇ ਆਈਆ ਵੇਚ ਸਾਡੀ ਸਰਮਾਰੀ ਕਰੋ ਸਵੇਂ ਵੀ ਵੇਚ ਕਾਰ ਸਾਡੀ ਭਲੀ ਪਿੰਡ ਸਾਡਾ ਪੱਗੂ ਪਰ ਜੀ ਸਾਹਿਬ ਝੂੜ ਮਾਰਾਂ ਦਾ ਸਾਰੇ ਝੂੜ ਮਾਰਾਂ ਦਾ ਕੋਈ ਪਿਸਤੌਲ ਨਹੀਂ ਆਲੂ ਚੌਣ ਕੇ ਆਲੂ ਚੌਣ ਕੇ ਰੋਟੀ ਖਾਈ ਦੀ ਪਿਸਤੌਲ ਕਿਥੋਂ ਗਰੀਬਾਂ ਨੇ ਕੱਢਣੇ ਇਹ ਨਿਆਂ ਹੀ ਬੱਚਿਆਂ ਨਾਲ ਆਕਸੀ ਲੜਾਈ ਵੇ ਸਾਡਾ ਘਰ ਤਾਂ ਟਾ ਦਾ ਸਾਡੇ ਘਰ ਦੇ ਤੇ ਟਾ ਰੋੜੇ ਜੜਾਈ ਸੀ ਨਹੀਂ ਉਹਨਾਂ ਦੇ ਕਰ ਨਹੀਂ ਜਦੋਂ ਜਦੋਂ ਲੜਾਈ ਹੋਣ ਲੱਪਾਵੇ ਉਦੋਂ ਨਹੀਂ ਪਤਾ ਲੱਗਦਾ ਕਿਹਨੂੰ ਵੱਜ ਜਾਣੀ ਕਿਹਨੂੰ ਨਹੀਂ ਆ ਸਾਡੇ ਘਰ ਦਾ ਹਾਲ ਵੇਖੋ ਕੀ ਬਣਿਆ ਸਾਡਾ ਘਰ ਪਨ ਦਿੱਤਾ ਸਾਡੇ ਸੀਸ਼ੇ ਟੋਟੇ ਅਲਾਉਰਾ ਮੈਂਬਰ ਇਹ ਉਹਨੇ ਸਾਡੇ ਉਹ ਗੇੜ ਵੜ ਦਿੱਤਾ ਸਾਡੇ ਘਰ ਦੇ ਪਿਓ ਪੁੱਤਰਾਂ ਨੇ ਗੇੜ ਵੜਾ ਮੈਂਬਰ ਇਹ ਉਹ ਬਣਿਆ ਗਏ ਸਟਾਰ ਉਹ ਬੜੇ ਉਹਨੇ ਅੱਲਾ ਸ਼ੇਰੀ ਦੇਂਦਾ ਲਕਾਰਾ ਮਾਰਦਾ ਆਂਦਾ ਫੜ ਲੋ ਇਹਨਾਂ ਨੂੰ ਆ ਲੈ ਇਹਨਾਂ ਦਾ ਘਰ ਸਾੜ ਦਿਓ ਇਹਨਾਂ ਘਰ ਨੂੰ ਅੱਗ ਲਾ ਦਿਓ ਉਹਨੇ ਤੁਹਾਡੇ ਨਾਲ ਕਹਦੇ ਤੁਹਾਡੇ ਨਾਲ ਕਹਿੰਦੀ ਲੜਾਈ ਹੋਈ ਲੋਰ ਲੋਰ ਨੇ ਸਾਡੇ ਮੁੰਡਿਆਂ ਦੀ ਲੜਾਈ ਹੋਈ ਉਹਨਾਂ ਤੋਂ ਗਾਂਦਿਆਂ ਬੱਚਿਆਂ ਦੀ ਲੜਾਈ ਹੋਈ ਉਹਨੇ ਉਹਨੇ ਆਪਣੇ ਨੇ ਰਿਸ਼ਤੇਦਾਰ ਨੇ ਉਹਨਾਂ ਦੀ ਮਦਦ ਉਹ ਕਰਦਾ ਸਾਡੀ ਕੋਈ ਕਰਦਾ ਨਹੀਂ ਕੋਈ ਸੁਣਵਾਈ ਨਹੀਂ ਸਾਡੀ ਹੁੰਦੀ ਸਰਪੰਚ ਵੀ ਕਾਦੀ ਕਲੋ ਲੜਾਈ ਕਾਦੀ ਕਲੋ ਬੱਚਿਆਂ ਦੀ ਘਰੇ ਬਾਹਰ ਗੱਲਾਂ ਬਹਿਨ ਤੋਂ ਤਾਂ ਹੀ ਤੋਂ ਹੋਈ ਹੈ ਸਾਨੂੰ ਨਹੀਂ ਜੇ ਪਤਾ ਅਸਾ ਘਰੇ ਅਸਾ ਸਾਨੂੰ ਨਹੀਂ ਇਹ ਗੱਲ ਦਾ ਪਤਾ ਜਿਹੜਾ ਰਾਜੂ ਮੁੰਡਾ ਤੁਹਾਡਾ ਹੈਗਾ ਜਿਹੜਾ ਕਹਿੰਦੇ ਪਿਸਤੌਲ ਕੱਢ ਕੱਢ ਕੇ ਉਤੋਂ ਦਾ ਬੋਲੀ ਨਹੀਂ ਕੋਈ ਨਹੀਂ ਹੈਗਾ ਨਜਾਇਜ਼ ਨਾਂ ਲਿਖਾ ਕੋਈ ਨਜਾਇਜ਼ ਹੋ ਜਾਏ ਮੁੰਡੇ ਸਾਡੇ ਨਹੀਂ ਹੈਗੇ ਨਜਾਇਜ਼ ਨਾਂ ਲਾਉਂਦਾ ਹੈ ਲੋਰੀ ਚੱਲਣਦੀ ਸਾਰੀ ਉਹ ਲੋਹਰਾ ਕਰਾਉਂਦੀ ਹੈ ਨਜਾਇਜ਼ ਮੁੰਡੇ ਰਖਾਉਂਦੀ ਹੈ ਹੁਣ ਉਹਨਾਂ ਦੇ ਤੇ ਪੁਲਿਸ ਆਈ ਤੇ ਕਹਿੰਦੇ ਨੇ ਨੰਗਾ ਮੁੰਡਾ ਹੋਉਂਦੀ ਹੈ ਸਕੰਦਰ ਨੰਗਾ ਹੋ ਗਿਆ ਦਾ ਵੇਖੋ ਪਰਚੇ ਕਰਾਏ ਨੇ ਕਿ ਨਹੀਂ ਕਰਾਏ ਹਾਂ ਜੀ ਸਾਡੇ ਘਰ ਦੀ ਪਣ ਤੋੜ ਕੀਤੀ ਕਿਹਨੇ ਕੀਤੀ ਇਹ ਲੋਹਰਾ ਨੇ ਕਰਾਈਆ ਉਹ ਗੇੜ ਲੋਹਰਾ ਨੇ ਵੱਡੀ ਪਿਓ ਪੁੱਤਰਾ ਨੇ ਵੱਢਿਆ ਕਸ਼ਮੀਰ ਸਿੰਘ ਪਿੰਡ ਪਗਪੁਰ ਬੇਤ ਕੀ ਮਸਲਾ ਜਿਹੜਾ ਮਸਲਾ ਸਾਡਾ ਸਰੇ ਹੀ ਵੀ ਕੋਈ ਪੜ ਪੈਰੀ ਦਾ ਝਗੜਾ ਕੋਈ ਵੱਡਾ ਝਗੜਾ ਨਹੀਂਗਾ ਇਹ ਇੱਕ ਮੁੰਡਾ ਸ਼ਰਾਬ ਪੀ ਕੇ ਜਸਵਿੰਦਰ ਸਿੰਘ ਸ਼ਰਾਬ ਪੀ ਕੇ ਸਾਡੇ ਘਰਾਂ ਨੂੰ ਗਾਲਾਂ ਕੱਢਦਾ ਤੇ ਮਾੜਾ ਚੰਗਾ ਬੋਲਦਾ ਕੁੜੀਆਂ ਨੂੰ ਵੀ ਤੇ ਇਹਨਾਂ ਨੇ ਅੱਗੇ ਵੀ ਇੱਕ ਸਾਡੀ ਕੁੜੀ ਦੇ ਨਾਲ ਥੋੜੀ ਗਲਤੀ ਕੀਤੀ ਸੀ ਉਹ ਇਸੇ ਗੱਲ ਤੋਂ ਮੁੜ ਕੇ ਜਦੋਂ ਉਹਨਾਂ ਨੂੰ ਡੱਕਿਆ ਵੀ ਅਸੀਂ ਨਹੀਂ ਇਹ ਗੱਲ ਹੋਣ ਦੇਣੀ ਏਮ ਕੋ ਸ਼ਰਾਬ ਪੀ ਕੇ ਸਾਰਾ ਜਿੰਨੇ ਬੰਦੇ ਆ ਜਿੰਨੇ ਨਾਂ ਦਿੱਤੇ ਸਾਰੇ ਸ਼ਰਾਬ ਪੀ ਆਣ ਕੇ ਘਰੇ ਗਲ ਕੱਟਦੇ ਆ ਤੇ ਗਲੀ ਸਾਡਾ ਸਾਰਾ ਪਰਿਵਾਰ ਗਲੀ ਦੇ ਵਿੱਚ ਘਰ ਰਿਹਾ ਗਲੀ ਦੇ ਵਿੱਚ ਹੀ ਗਾਲਾਂ ਕੱਢਦੇ ਆ ਇਸੇ ਗੱਲ ਤੋਂ ਅਸੀਂ ਸਾਡਾ ਝਗੜਾ ਹੋਇਆ ਜਿਹੜੇ ਇਹਨਾਂ ਦੀ ਕਹਿੰਦੇ ਦੋਵਾਂ ਤਰੀ ਦੇ ਲੜਾਈ ਦੇ ਵਿੱਚ ਇਹਨਾਂ ਦਾ ਘਰ ਭੰਦਾ ਇਹਨਾਂ ਦਾ ਕੋਈ ਦੋਸ਼ ਹੈ ਇਹਨਾਂ ਦਾ ਕੋਈ ਦੋਸ਼ ਨਹੀਂ ਇਹਨਾਂ ਦਾ ਨਜਾਇਜ਼ ਉਹ ਉਹ ਪਾਰਟੀ ਨੇ ਘਰ ਭੰਦੇ ਆ ਕਿਉਂ ਸਾਡੇ ਘਰ ਤੋਂ ਗਲੀ ਉਹ ਪਾਸੇ ਨਹੀਂ ਉਸ ਉਸ ਗਲੀ ਤੋਂ ਆਣ ਕੇ ਇਹਨਾਂ ਦੇ ਘਰ ਆਣ ਕੇ ਸਾਡੇ ਘਰੇ ਇਨੂੰ ਇਟਾ ਮਾਰੀਆ ਨੇ हां जस अपने की नंबर सुबंदर सिंह ਤਾਂ ਸੁਬਿੰਦਰ ਸਿੰਘ ਆਣ ਕੇ ਗਲੀ ਬਿੰਦਰ ਸਿੰਘ ਉਹਨੇ ਗਲੀ ਜਾਣ ਕੇ ਫਾਇਰ ਕੀਤੇ ਆ ਇੱਕ ਮੁੰਡੇ ਦੇ ਥੋੜੀ ਜੀ ਗੋਲੀ ਲੱਗੀ ਆ ਗਿੱਟੇ 'ਚ ਵੀਡੀਓ ਹੈਗੀ ਹੈਗੀ ਵੀਡੀਓ ਹੈਗੀ ਜੀ ਆਪਣਾ ਲਿਸੈਂਸੀ ਕਿ ਜਨ ਜਾਏ ਨਹੀਂ ਨਹੀਂ ਜਾਇਆ ਜੀ 2 ਨੰਬਰ ਤੇ ਲੱਗੀ ਫਿਰਦੇ ਜੀ ਅੱਗੇ ਵੀ ਪਿਛੇ ਝਗੜਾ ਹੋਇਆ ਸੀ ਉਹਨਾਂ ਫਾਇਰ ਕੱਢੇ ਸੀ ਦੁਕਾਨਾ ਉੱਤੇ ਅਸੀਂ ਐਸਐਚਓ ਸਾਹਿਬ ਨੂੰ ਦੱਸਿਆ ਸੀ ਲਕਵਾਇਆ ਸੀ ਐਸਐਚਓ ਸਾਹਿਬ ਨੇ ਕੋਈ ਸਾਡੀ ਇਹ ਦੀ ਕੋਈ ਕਾਰਵਾਈ ਨਹੀਂ ਕੀਤੀ ਕਾਰਵਾਈ ਨਹੀਂ ਕੀਤੀ ਕੀ ਮੰਗ ਕਰਦੇ ਅਹੀਂ ਮਾਂ ਕਰਦਾ ਇਨਸਾਫ ਹੋਣਾ ਚਾਹੀਦਾ ਸਾਡੇ ਨੂੰ ਇਨਸਾਫ ਮਿਲਣਾ ਚਾਹੀਦਾ ਸਾਨੂੰ ਇਹ ਜਿਹੜਾ ਗੁੰਡਾਗਰਦੀ ਵਾਲੇ ਬੰਦੇ ਨੇ ਸਾਰਿਆਂ ਨੂੰ ਇਹਨਾਂ ਨੂੰ ਫੜ ਕੇ ਲਿਆਉਣਾ ਚਾਹੀਦਾ ਇਹਨਾਂ ਨੂੰ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਸਾਰੇ ਗੁੰਡਾਗਰਦੀ ਜਿਹਨੇ ਬੰਦੇਰਰਖਾਸ਼ ਦੇ ਵਿੱਚ ਨਾਮ ਦਿੱਤੇ ਆ ਕੈਸਾ ਕੋਈ ਨਿਆਂ ਇਹ ਬੰਦਾ ਮਾਰਦੇ ਨੇ ਕਿਹੜਾ ਜ਼ਿੰਮੇਵਾਰ ਐਸੋਚ ਸਭ ਕੋਈ ਦਰਖਾਸ਼ ਦਿੱਤੀ ਆ ਸਾਡੀ ਇਹਦੀ ਇਨਸਾਫ ਹੋਣਾ ਚਾਹੀਦਾ ਹੋ ਰਹੀ ਆ ਜਿਹੜੇ ਦੋਸ਼ੀ ਉਹ ਬਖਸ਼ੇ ਨਹੀਂ ਜਾਣਗੇ ਬਣਦੀ ਕਾਰਵਾਈ ਕੀਤੀ ਜਾ ਰਹੀ ਆ ਕੋਈ ਗੱਲ ਨਹੀਂ ਬੰਦੇ ਸਾਨੂੰ ਕਾਬੂ ਕਰ ਲੈਂਦੇ ਫਿਰ ਅੱਗੇ ਤੁਹਾਨੂੰ ਜੋ ਵੀ ਸਾਹਮਣੇ ਹੋਊ ਉਹ ਤੋਂ ਜਾਣੂ ਕਰਾ ਦਿੱਤਾ ਜਾਊਗਾ